ਨਹੀਂ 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 ਨਾ ਮਤਲਬ ਇਹ ਨਹੀਂ ਕਹਿ ਰਹੀ ਨਾ ਕੋਈ ਹਰਦਾ ਤਾਤ ਬਸ ਬੇੜੀ ਸੁਣ ਕੇ ਅੱਗੇ ਬੱਚੇ ਮੇਰੀ ਗੱਲ ਸੁਣੋ ਮੇਰੀ ਫੇਰੀ ਗੱਲ ਸੁਣੋ ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ ਚਾਹੇ ਐਜੂਕੇਸ਼ਨ ਪਰਦੀ ਹੈ ਬੱਚੇ ਤੁਸੀਂ ਜੇ ਤੁਹਾਨੂੰ ਕੋਈ ਪੜਾਈ ਦੀ ਹੈਲਪ ਦੀ ਚਾਹੀਦੀ ਹੈ ਠੀਕ ਹੈ ਇੱਕ ਪਲੱਸ 2 ਵਿੱਚ ਵੀ ਬੱਚੀ ਪੜਦੀ ਹਾਂਜੀ ਤੁਸੀਂ ਉਹ ਹਾਂਜੀ ਆ ਜੇ ਬਿਮਾਰ ਪਈ ਹੈ ਜੀ ਬੱਚੇ ਤੁਹਾਨੂੰ ਪਲੱਸ 2 ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾ ਕੋਈ ਵੀ ਹੈਲਪ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਆ ਠੀਕ ਆ ਸਰ ਇਹੋ ਜੇ ਮਤਲਬ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ ਹਾਂਜੀ ਠੀਕ ਆ ਸਰ ਬਿਲਕੁਲ ਨਹੀਂ ਮਿਲੇਗੀ ਤੁਹਾਡੀ ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ ਮੈਂ ਤੁਹਾਡੀ ਨਾਲ ਨੂੰ ਮੀਟਿੰਗ ਕਰਵਾ ਰਹੇ ਹਾਂ ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ ਡੋਂਟ ਵਰੀ ਤੇ ਇਹ ਸਾਰੀ ਫੈਮਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ ਇੱਕ ਸਕੂਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ ਕੋਈ ਵੀ ਹੈਲਪ ਦੀ ਲੋੜ ਹੋਵੇ ਚਾਹੇ ਉਹ ਫਾਈਨੈਂਸ਼ੀਅਲ ਆਏ ਚਾਹੇ ਕੋਈ ਹੋਰ ਆ ਸੀ ਡੈਫੀਨਿਟਲੀ ਬਸ ਫੇਰ ਤੇ ਮੇਰੇ ਬੱਚਿਆਂ ਦਾ ਨਾਮ ਬਿਲਕੁਲ ਕੋਈ ਕੋਈ ਫਿਕਰ ਨਾ ਕਰੋ ਡੋਨਟ ਵਰੀ ਚਲ ਕੇ ਅੱਜ ਕੀ ਪੂਰੀ ਮਿਲ ਕੇ ਬਾਰੇ ਸਟਾਰਟ ਕਰਾਈ ਦੀ ਇਹਨਾਂ ਨੂੰ ਸਾਈਡ ਸਟਾਰਟ ਗਨ ਬੇਸਿਕਲੀ ਜੀ ਅੱਜ ਇੱਕ ਪਿੰਡ ਹੈਗਾ ਸਾਦੋ ਹੈੜੀ ਸਾਦੋ ਹੈੜੀ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਅ ਕੋਸ਼ਿਸ਼ ਪੰਚਾਇਤ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿ ਕੁਝ ਵਿਅਕਤੀ ਜਿਹੜੇ ਹੈਗੇ ਆ ਕੁਝ ਫੈਮਲੀਆਂ ਨੇ ਉਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਇੰਡਲਜ ਨੇ ਤੇ ਉਹਨਾਂ ਨੇ ਪੰਚਾਇਤੀ ਜ਼ਮੀਨ ਵੀ ਓਕੂਪਾਈਟ ਕੀਤੀ ਹੋਈ ਹੈ ਤਾਂ ਉਹਦੇ ਬੇਸ ਤੇ ਬੇਸਿਕਲੀ ਜੋ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਕੈਂਪੇਨ ਚੱਲ ਰਹੀ ਹੈ ਤਾਂ ਉਹ ਤੋਂ ਪ੍ਰਭਾਵਿਤ ਹੋ ਕੇ ਪੰਚਾਇਤ ਨੇ ਫੈਸਲਾ ਲਿਆ ਕਿ ਅਸੀਂ ਜੋ ਨਸ਼ਾ ਦਾ ਕੰਮ ਕਾਰੋਬਾਰ ਰੋਕਣਾ ਹੈਗਾ ਤੇ ਨਾਲ ਹੀ ਜੋ ਓਕੂਪਾਈਡ ਲੈਂਡ ਹੈ ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਆਸੀਂ ਉਹ ਵੇਕੈਂਟ ਕਰਵਾਣੀ ਹੈ ਜਿਹਦੇ ਚੱਲਦੇ ਉਹਨਾਂ ਨੇ ਡਿਸਾਈਡ ਕੀਤਾ ਕਿ ਅੱਜ ਇਹ ਕਾਰਵਾਈ ਜਿਹੜੀ ਸਟਾਰਟ ਕੀਤੀ ਸੀਗੀ ਤੋਂ ਬਟ ਅਲਟੀਮੇਟਲੀ ਕੁਝ ਇਵੈਂਟ ਦੇ ਵਿੱਚ ਟਵਿਸਟ ਆਈ ਸਾਰੇ ਪਿੰਡ ਪਿੰਡ ਵਾਸੀ ਇਕੱਠੇ ਹੋਏ ਜਿਹੜੇ ਵਿਅਕਤੀ ਜਿਨ੍ਹਾਂ ਦੇ ਪਰਿਵਾਰ ਨਸ਼ੇ ਤੋਂ ਅਫੈਕਟਡ ਸੀਗੇ ਜਿਹੜੇ ਨਸ਼ੇ ਨਾਲ ਪ੍ਰਭਾਵਿਤ ਸੀਗੇ ਜਿਹੜੇ ਵਿੱਚ ਨਸ਼ਾ ਦੇ ਕਾਰੋਬਾਰ ਸ਼ਾਮਿਲ ਸੀ ਉਹ ਵਿਅਕਤੀਆਂ ਦੇ ਪਰਿਵਾਰ ਵੀ ਸਾਹਮਣੇ ਆਏ ਉਹਨਾਂ ਨੇ ਵੀ ਡਿਸਾਈਡ ਕੀਤਾ ਕਿ ਅਸੀਂ ਜੋ ਵਿਅਕਤੀ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਿਲ ਹੈ ਉਹਨਾਂ ਨੂੰ ਬਿਲਕੁਲ ਸ਼ਾਮਿਲ ਨਹੀਂ ਹੋਣ ਦੇਵਾਂਗੇ ਉਹਨਾਂ ਨੂੰ ਰੋਕਾਂਗੇ ਕਿ ਜੇ ਕੋਈ ਕਰੇਗਾ ਆਂਢੀ ਗਵੰਢੀ ਤਾਂ ਉਹਨੂੰ ਬੇਸਿਕਲੀ ਪੁਲਿਸ ਨਾਲ ਪ੍ਰਸ਼ਾਸਨ ਨਾਲ ਇਨਫੋਰਮੇਸ਼ਨ ਸ਼ੇਅਰ ਕਰਨਗੇ ਤੇ ਜਿਹਦੇ ਤਹਿਤ ਸਾਰੇ ਪਿੰਡ ਵਾਸੀਆਂ ਨੇ ਇਹ ਫੈਸਲਾ ਲਿਆ ਹੈ ਕਿ ਇਹ ਜੋ ਕਾਰਵਾਈ ਹੈ ਇਹਨੂੰ ਰੋਕੀ ਜਾ ਰੁਕਿਆ ਰੁਕਿਆ ਜਾ ਰਿਹਾ ਇਹਨੂੰ ਅੱਗੇ ਪ੍ਰੋਸੀਡ ਨਹੀਂ ਕੀਤਾ ਜਾ ਰਿਹਾ ਤਾਂ 1 ਮਹੀਨੇ ਦਾ ਟਾਈਮ ਸਾਰੇ ਪਿੰਡ ਵਾਸੀਆਂ ਨੇ ਡਿਸਾਈਡ ਕੀਤਾ ਹੈ ਕਿ ਅਸੀਂ 1 ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰੱਗ ਫ੍ਰੀ ਡਿਕਲੇਅਰ ਕਰਵਾਉਣਾ ਹੈਗਾ ਤਾਂ ਇਹਦੇ ਸਬੰਧ ਦੇ ਵਿੱਚ ਪੁਲਿਸ ਡਿਪਾਰਟਮੈਂਟ ਸਿਵਲ ਐਡਮਿਨਿਸਟ੍ਰੇਸ਼ਨ ਤੇ ਪਿੰਡ ਵਾਸੀਆਂ ਨੇ ਮਿਲ ਕੇ ਇੱਕ ਸਟ੍ਰੈਟਜੀ ਬਣਾਈ ਹੈ ਜੀਦੇ ਵਿੱਚ ਪਹਿਲਾ ਅਸਪੈਕਟ ਹੈਗਾ ਇਨਫੋਰਸਮੈਂਟ ਇਨਫੋਰਸਮੈਂਟ ਦੇ ਤਹਿਤ ਇਹ ਹੈ ਕਿ ਜੋ ਕੋਈ ਵਿਅਕਤੀ ਅੱਜ ਤੋਂ ਬਾਅਦ ਜਾਂ ਕੋਈ ਕੋਈ ਨਸ਼ੇ ਦੇ ਕਾਰੋਬਾਰ ਚ ਢਾਲਜ ਹੋਏਗਾ ਉਹਦੀ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕੀਤੀ ਜਾਏਗੀ ਤਾਂ ਉਹਦੇ ਤੇ ਤੁਰੰਤ ਐਕਸ਼ਨ ਹੋਏਗਾ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਚਰ ਕਰਨ ਵਾਸਤੇ ਜਿਹੜਾ ਹੈਗਾ ਸਬੰਧਤ ਅਥਾਰਟिटीज ਨੂੰ ਲਿਖ ਕੇ ਭੇਜਿਆ ਜਾਏਗਾ ਸੈਕੰਡ ਤੇ ਜੋ ਸਭ ਤੋਂ ਮੋਸਟ ਇੰਪੋਰਟੈਂਟ ਅਸਪੈਕਟ ਹੈ ਉਹ ਡਿਮਾਂਡ ਰਿਡਕਸ਼ਨ ਤੇ ਹੈ ਉਹਦੇ ਵਿੱਚ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਨੂੰ ਅਸੀਂ ਸਕਿੱਲ ਡਿਵੈਲਪਮੈਂਟ ਆਫੀਸਰ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਦੇ ਨਾਲ ਉਹਨਾਂ ਦਾ ਸੈਸ਼ਨ ਕਰਵਾ ਰਹੇ ਹਾਂ ਤੇ ਤਾਂ ਜੋ ਜੋ ਪਰਿਵਾਰ ਨੇ ਜੋ ਇੱਕ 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 ਬੰਦੇ ਦੀ ਗਲਤੀ ਕਰਕੇ ਜੋ ਪਰਿਵਾਰ ਨਾਲ ਸਫਰ ਕਰਕੇ ਉਹ ਪਰਿਵਾਰ ਨਾਲ ਸਫਰ ਕਰੇ ਪਰਿਵਾਰਿਕ ਮੈਂਬਰ ਜਿਹੜੇ ਉਹਨਾਂ ਦੇ ਆ ਉਹ ਇਸ ਇਹਨੂੰ ਰੋਕਥਾਮ ਵੀ ਕਰਨ ਤੇ ਉਹ ਸਫਰ ਬਿਨਾ ਹੋਣ ਤਾਂ ਇਹਦੇ ਸਬੰਧ ਚ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਦਾ ਸੈਸ਼ਨ ਕਰਵਾਵਾਂਗੇ ਨਾਲ ਹੀ ਅਸੀਂ ਸਕਿੱਲ ਡਿਵੈਲਪਮੈਂਟ ਦੇ ਵੀ ਫੋਕਸ ਕਰ ਰਹੇ ਹਾਂ ਜਿਹੜੇ ਵਿਅਕਤੀ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਹਨਾਂ ਨਸ਼ੇਰੀ کاروبار ਸ਼ਾਮਲ ਲਏ ਉਹਨਾਂ ਦੇ ਕੁਝ ਵਿਅਕਤੀ ਆਇਡੈਂਟੀਫਾਈ ਕੀਤੇ ਆ ਬੱਚੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਦੇ ਅਸੀਂ ਸੈਸ਼ਨ ਕਰਵਾਉਣ ਜਾ ਰਹੇ ਆ ਆਈਟੀਆਈ ਦੇ ਵਿੱਚ ਸਕਿੱਲ ਡਿਵੈਲਪਮੈਂਟ ਵਾਸਤੇ ਉਹ ਚਾਹੀ ਏਸੀ ਰਿਪੇਅਰ ਹੈ ਚਾਹੀ ਵੈਲਡਿੰਗ ਹੈ ਚਾਹੀ ਮੈਕੈਨਿਕ ਦਾ ਕੰਮ ਹੈ ਚਾਹੀ ਸਲਾਈ ਕੜਾਈ ਦਾ ਕੰਮ ਹੈ ਜੋ ਕੰਮ ਉਹਨਾਂ ਨੂੰ ਉਹਦੇ ਪੈਰਾਂ ਉਹਨਾਂ ਦੇ ਪੈਰਾਂ ਤੇ ਖੜਾ ਹੋਣ ਵਾਸਤੇ ਸਹਾਇ ਹੋ ਜਾਣ ਤੇ ਨਾਲ ਹੀ ਡੀਡਿਕਸ਼ਨ ਤੇ ਸਾਡਾ ਫੋਕਸ ਹੈ ਪਿੰਡ ਵਸੀਆਂ ਨੇ ਪਹਿਲਾਂ ਦੱਸਿਆ ਕਿ ਅਸੀਂ ਦੋ ਬੇਗ ਤੇ ਨੂੰ ਪਹਿਲਾਂ ਹੀ ਡੀਡਿਕਟ ਕਰਵਾ ਚੁੱਕੇ ਆ ਕੁਝ ਹੋਰ ਵਿਅਕਤੀਆਂ ਦੀ ਲਿਸਟੇ ਸਾਡੇ ਨਾਲ ਸ਼ੇਅਰ ਕਰਨਗੇ ਆਉਣ ਵਾਲੇ ਦਿਨਾਂ 'ਚ ਜਿਨ੍ਹਾਂ ਨੂੰ ਅਸੀਂ ਡੀਡਿਕਸ਼ਨ ਸੈਂਟਰ ਦੇ ਵਿੱਚ ਲਿਜਾ ਕੇ ਡੀਡਿਕਟ ਕਰਵਾਵਾਂਗੇ ਤੇ ਯੂਥ ਕਲੱਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਉਹ ਸਾਹਮਣੇ ਆਉਣ ਜੇ ਕੋਈ ਉਹਨਾਂ ਨੂੰ ਰਿਕੁਆਇਰਮੈਂਟ ਆ ਤੇ ਤੁਸੀਂ ਡਿਸਟ੍ਰਿਕਟ ਸਪੋਰਟਸ ਅਫਸਰ ਨਾਲ ਗੱਲ ਕਰਕੇ ਉਹ ਵੀ ਜੇ ਕੋਈ ਕਿੱਟ ਚਾਹੀਦੀ ਹੈ ਸਪੋਰਟਸ ਦੀ ਜਾਂ ਕੋਈ ਫੈਸਿਲਿਟੀ ਚਾਹੀਦੀ ਹੈ ਉਹ ਵੀ ਅਸੀਂ ਦੇਣ ਵਾਸਤੇ ਤਿਆਰ ਆ। ਤੋਂ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਸਾਹਿਬ ਪਟਿਆਲਾ ਦੀਆਂ ਜੋ ਡਾਇਰੈਕਸ਼ਨਸ ਨੇ ਨਸ਼ੇ ਦੇ ਖਿਲਾਫ ਕੈਂਪੇਨ ਹੈ ਉਹਨੂੰ ਬੂਰ ਪ ਇਸ ਤਰੀਕੇ ਦੇ ਜੋ ਜੋ ਇੱਕ ਇੱਕ ਲੋੜ ਸੀ ਸਮੇਂ ਦੀ ਲੋੜ ਸੀ ਕਿ ਸਾਰੇ ਲੋਕ ਇਕੱਠੇ ਹੋਣ ਸਾਰੇ ਸਟੇਕ ਹੋਲਡਰ ਇਕੱਠੇ ਹੋਣ ਚਾਹੇ ਉਹ ਪੰਚਾਇਤਾਂ ਨੇ ਚਾਹੇ ਯੂਥ ਕਲੱਬ ਹੈ ਚਾਹੇ ਡਿਪਾਰਟਮੈਂਟ ਦੇ ਜਾਂ ਪ੍ਰਸ਼ਾਸਨ ਦੇ ਵੱਖ-ਵੱਖ ਅੰਗ ਨੇ ਚਾਹੇ ਉਹ ਹੈਲਥ ਹੈ ਚਾਹੇ ਐਜੂਕੇਸ਼ਨ ਹੈ ਚਾਹੇ ਪੁਲਿਸ ਹੈ ਉਹ ਸਾਰੇ ਇਕੱਠੇ ਮਿਲ ਕੇ ਸਨਰਜੀ ਨਾਲ ਕੋਆਰਡੀਨੇਸ਼ਨ ਕਰਕੇ ਕੋਆਪਰੇਸ਼ਨ ਕਰਕੇ ਇਹ ਸਮਾਜ ਨੂੰ ਇਸ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਵਿੱਚ ਕਾਮਯਾਬ ਹੋਣਗੇ